ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਠੀਕ ਠਾਕ, ਵਧੀਆ ਜੀ। ਅੱਜ ਅਸੀਂ ਆਏ ਆ ਪਿੰਡ ਚੱਕ ਸ਼ਕੂਰ ਦੇ ਵਿੱਚ, ਕੋਟਮੋੜ ਟਾਂਡੇ ਲਾਗੇ। ਉੱਥੇ ਸਾਡੇ ਰਿਸ਼ਤੇਦਾਰ ਸੀਗੇ ਫੌਜੀ ਸਾਹਿਬ, ਅੱਜ ਰਿਟਾਇਰਮੈਂਟ ਉਹਨਾਂ ਦੀ। ਉੱਥੇ ਆਏ ਉਹਨਾਂ ਦੇ ਘਰ। ਆਓ ਤੁਹਾਨੂੰ ਵਿਖਾਉਂਦੇ ਆ, ਤਿਆਰੀਆਂ ਚੱਲਣ ਡੀਆਂ ਪਾਰਟੀ ਦੀਆਂ। ਹਾਂਜੀ, ਚਲੋ ਫਿਰ।
ਮੰਮੀ ਨਾਲ ਗੱਲ ਕਰ।
ਤੇਰਾ ਕਿੱਦਾਂ?
ਵਧੀਆ ਜੀ।
ਵਧੀਆ। ਪ੍ਰਾਹੁਣੇ ਬੈਠੇ ਆ।
ਉਹ ਲੇਟ ਹੋ ਗਏ ਅੱਜ। ਅਸੀਂ ਲੇਟ ਹੀ ਆਈਦਾ ਯਾਰ, ਲੇਟ ਬੰਦਾ ਆਵੇ, ਜਿਆਦਾ ਦੇਰ ਹੁੰਦੀ।
ਲੰਮਾ ਪਾਉਣਾ ਪੈਣਾ।
ਚੱਲਣ ਡੀਆਂ ਗੱਪਾਂ ਛੱਪਾਂ। ਤਿਆਰੀ ਚੱਲਣ ਦੀ ਇੱਧਰ।